ਹੈਪੀਨੈਸ ਤੇ ਅਨਹੈਪੀਨੈਸ ਵੀ ਕੌਣ ਬਣਾਉਂਦਾ ਹੈ? ਕੋਈ ਦੂਜਾ ਬਣਾਉਂਦਾ ਹੈ? ਮੈਂ ਕ੍ਰੀਏਟ ਕਰਦਾ ਹਾਂ ਆਪਣੇ ਲਈ। ਹੈਪੀਨੈਸ ਵੀ ਮੈਂ ਕ੍ਰੀਏਟ ਕਰ ਸਕਦਾ, ਅਨਹੈਪੀਨੈਸ ਵੀ। ਇੱਕ ਬੰਦਾ ਸੀ ਬੜਾ ਅਮੀਰ, ਅਰਬਾਂਪਤੀ ਬੰਦਾ ਸੀ। ਉਹਨੇ ਇੱਕ ਸਰਵੈਂਟ ਰੱਖਿਆ ਹੋਇਆ ਸੀ। 20-25 ਸਾਲ ਸੇਵਾ ਕੀਤੀ ਸਰਵੈਂਟ ਨੇ, ਬੜਾ ਮਨ ਲਾ ਕੇ ਸੇਵਾ ਕੀਤੀ। ਤੇ ਉਹ ਮਾਲਕ ਨੇ ਕਿਤੇ ਦੂਰ ਜਾਣਾ ਸੀ ਲੰਬੇ ਸਮੇਂ ਲਈ, ਸਾਲ 2 ਸਾਲ ਲਈ ਜਾਣਾ ਸੀ। ਤੇ ਜਾਣ ਲੱਗੇ ਆਪਣੇ ਸਰਵੈਂਟ ਨੂੰ ਕਹਿੰਦਾ ਵੀ ਆਹ ਚੱਕ 2 ਕਰੋੜ ਰੁਪਈਆ, ਤੇ ਇੱਕ ਨਾ ਮੇਰੇ ਆਉਣ ਤੱਕ ਤੂੰ ਬੜਾ ਸੇਵਾ ਕਰਦਾ ਰਿਹਾ ਹੈ, ਮੇਰੇ ਆਉਣ ਤੱਕ ਨਾ ਇੱਕ ਮੈਨੂੰ ਤੂੰ ਬਣਾ ਸਕਦਾ ਹੈ, ਤੇ ਤੂੰ ਇੱਥੇ ਇੱਕ ਮੇਰੇ ਲਈ ਬੜਾ ਵਧੀਆ ਇੱਕ ਬੰਗਲਾ ਬਣਾ ਦੇ 2 ਕਰੋੜ ਦਾ, ਮੈਂ ਸਾਲ ਬਾਅਦ ਆ ਜਾਣਾ ਵਾਪਸ, ਮੈਂ ਆ ਕੇ ਫਿਰ ਦੇਖ ਲਾਂਗਾ। ਉਹ ਬੰਦਾ ਚਲਾ ਗਿਆ, 2 ਕਰੋੜ ਰੁਪਈਆ ਹੱਥ 'ਚ ਉਹਦੇ, ਜਿਹਨੇ ਸੇਵਾ ਕੀਤੀ ਬੜੀ ਇਮਾਨਦਾਰੀ ਨਾਲ। 2 ਕਰੋੜ ਦੇਖ ਕੇ ਉਹਦੇ ਮਨ ਦੇ ਵਿੱਚ ਆ ਗਿਆ, ਕਹਿੰਦਾ ਵੀ ਇਹ ਤਾਂ ਹੋ ਗਿਆ ਵੀ ਸਾਰੀ ਜ਼ਿੰਦਗੀ ਸੇਵਾ ਕੀਤੀ, ਮੈਂ ਕੀ ਖੱਟਿਆ? ਮੈਂ ਤੈਨੂੰ ਘਰ ਬਣਾ ਬਣਾ ਕੇ ਦੇ ਰਿਹਾ, ਮੇਰੇ ਕੋਲ ਤਾਂ ਹੈ ਹੀ ਕੁਝ ਨਹੀਂ, ਮੈਂ ਆਪਣੇ ਲਈ ਤਾਂ ਬਣਾਇਆ ਕੁਝ ਨਹੀਂ, ਹੁਣ ਮੌਕਾ ਹੈ। ਉਹਨੇ ਕੀ ਕੀਤਾ? ਮਾੜਾ ਮਟੀਰੀਅਲ ਘਰ ਦੇ ਉੱਪਰ ਲਾਉਣਾ ਸ਼ੁਰੂ ਕਰਤਾ ਸਾਰਾ। ਮਾੜੀਆਂ ਇੱਟਾਂ, ਮਾੜਾ ਸੀਮੈਂਟ, ਮਾੜਾ ਜਿਹੜਾ ਹੈਗਾ ਸਰੀਆ, ਸਭ ਕੁਝ ਮਾੜਾ ਲਾ ਕੇ ਸਾਲ ਹੋ ਗਿਆ, ਘਰ ਬਣਾਤਾ ਉਹਨੇ। ਮਾਲਕ ਵਾਪਸ ਆ ਗਿਆ ਸਾਲ ਬਾਅਦ। ਸਾਲ ਬਾਅਦ ਆ ਕੇ ਕਹਿੰਦਾ ਵੀ ਆਹ ਲਓ ਜੀ, ਕਹਿੰਦਾ ਮੈਂ ਤੁਸੀਂ ਕਿਹਾ ਸੀ, ਹੁਕਮ ਕੀਤਾ ਸੀ, ਮੈਂ ਘਰ ਬਣਾਤਾ। ਉਹ ਚਾਬੀਆਂ ਮਾਲਕ ਨੇ ਫੜੀਆਂ ਤੇ ਵਾਪਸ ਦੋਵੇਂ ਹੱਥ ਫੜ ਕੇ ਉਹਨੂੰ ਕਹਿੰਦਾ ਇਹ ਘਰ ਮੈਂ ਤੇਰੇ ਲਈ ਬਣਾਇਆ ਸੀ। ਆਪਣੀ ਅਨਹੈਪੀਨੈਸ ਅਸੀਂ ਆਪ ਕ੍ਰੀਏਟ ਕਰ ਰਹੇ ਹਾਂ, ਕੋਈ ਨਹੀਂ ਕਰ ਰਿਹਾ, ਮੈਨੂੰ ਪਤਾ ਹੀ ਨਹੀਂ। ਅਸੀਂ ਬਲੇਮ ਦੂਜਿਆਂ ਨੂੰ ਕਰਦੇ ਰਹਿੰਦੇ ਹਾਂ ਵੀ ਕੋਈ ਮੇਰੇ ਲਈ ਕਰ ਰਿਹਾ, ਪਰ ਮੈਂ ਆਪਣੇ ਲਈ ਆਪ ਕਰ ਰਿਹਾ ਹਾਂ, ਗਲਤ ਰਸਤੇ ਚੁਣ ਕੇ ਮੈਂ ਕਰ ਰਿਹਾ। ਮੈਨੂੰ ਸਮਝ ਨਹੀਂ ਹੈ ਮੇਰਾ ਜੀਵਨ ਕਿੰਨਾ ਕੀਮਤੀ ਹੈ, ਮੈਨੂੰ ਪਤਾ ਨਹੀਂ ਲੱਗ ਰਿਹਾ ਪਰਮਾਤਮਾ ਮੈਨੂੰ ਕੀ ਕੀ ਦੇ ਰਿਹਾ ਹੈ। ਅਸੀਂ ਹਮੇਸ਼ਾ ਨਾ ਸ਼ੁਕਰੇ ਹੀ ਰਹਿੰਦੇ ਹਾਂ, ਆਪਣੇ ਲਈ ਗਲਤ ਰਸਤੇ ਆਪ ਚੂਜ਼ ਕਰਦੇ ਹਾਂ।